ਹਾਂਜੀ ਗਾਇਸ, ਅੱਜ ਆਪਾਂ ਚੱਲੇ ਲੌਂਗ ਡਰਾਈਵ ਤੇ, ਨਾਲ ਮਨਰੀਤ ਕੌਰ ਚਹਿਲ ਮੇਰੇ। ਲਓ ਵੀ, ਦੁਨੀਆ ਦਾ ਦਮਦਾਰ ਮੋਟਰਸਾਈਕਲ ਪਲਟੀਨਾ ਜਾਂਦਾ ਗਾ ਤੇ ਅੱਗੇ ਆ ਗਈ ਥਾਰ। ਬਈ ਥਾਰ ਵਾਲਿਆ ਪਰਾਂ ਕਰ ਲੈ, ਸਾਡਾ ਪਲਟੀਨਾ ਆ ਰਿਹਾ ਹੈਗਾ। ਸਿੱਧੇ ਹੀ ਰੂੜੀ ਤੇ ਚੜ੍ਹ ਗਿਆ ਨੀ ਸਾਡਾ ਪਲਟੀਨਾ। ਲਓ ਬਈ, ਫੈਂਟਤਾ ਮਾਨਸਾ ਨੂੰ ਪਲਟੀਨਾ ਤੇ ਦੇਖ ਸਕਦੇ ਹੋ ਤੁਸੀਂ, ਚਿੱਟੀ ਦਾੜ੍ਹੀ ਵਾਲਾ ਬੰਦਾ ਗੱਡੀ ਚਲਾ ਰਿਹਾ ਹੈ। ਲਓ ਵੀ ਗਾਇਸ, ਮਾਨਸਾ ਪਹੁੰਚ ਚੁੱਕੇ ਅਸੀਂ ਤੇ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਭੁੰਡੇ ਦੇ ਮਗਰ। ਅਸੀਂ ਉਹੇ ਰਾਹ ਚੱਲਾਂਗੇ ਅੱਜ, ਮੂਸੇ ਵਾਲੇ ਦੀ ਹਵੇਲੀ ਦੇਖਾਂਗੇ ਬਾਹਰੋਂ ਬਾਹਰੋਂ। ਬਟ ਅਸੀਂ ਅੰਦਰ ਤਾਂ ਜਾ ਨਹੀਂ ਸਕਦੇ ਕਿਉਂਕਿ ਅਸੀਂ ਬਹੁਤ ਦੂਰ ਜਾ ਰਹੇ ਹਾਂਗੇ, ਸਫ਼ਰ ਕਰ ਰਹੇ ਹਾਂ ਅੱਜ। ਕਾਲਿਆਂ ਵਾਲੀ ਮੰਡੀ ਜਾਵਾਂਗੇ ਅਸੀਂ ਹੁਣ। ਦੇਖੋ ਬਈ, ਘੱਟੋ ਘੱਟ 80 ਕਿਲੋਮੀਟਰ ਜਾਣਾ ਸੀ। ਨਾਲ ਸਾਡਾ ਪਲਟੀਨਾ 100 ਸੀਸੀ ਤੇ ਪੁਲਿਸ ਦੀ ਗੱਡੀ ਆ ਚੁੱਕੀ ਹੈ ਮੂਹਰੇ ਤੇ PB 65 BG 5799। Mansa ਦੀਆਂ ਗਲੀਆਂ ਦੀ ਰੌਣਕ। ਲਓ ਬਈ, ਮੋਟਰਸਾਈਕਲ ਧੂੰਆਂ ਮਾਰਦਾ ਹੋਇਆ ਤੇ ਇਸ ਬੰਦੇ ਦਾ ਚਲਾਨ ਬਣਦਾ ਹੈਗਾ। ਲਓ ਬਈ, ਲਿਫਾਫਾ ਕਮੇਟੀ ਆ ਗਈ। ਚਾਚਾ, ਹਾਯਾਬੂਸਾ ਲਿਆਵਾਂਗੇ ਗਾਹਾਂ ਨੂੰ, ਘੱਟ ਭੱਜਦਾ ਮੋਟਰਸਾਈਕਲ। ਹੁਣ ਤਾਂ ਰੇਲ ਦੀ ਪਟਰੀ ਉੱਤੋਂ ਦੀ ਲੰਘ ਜਾਣਾ ਸੀ ਨੇ। ਲਓ ਬਈ, ਵਾਟਰਫਾਲ। ਮਾਨਸਾ ਦੀ ਤਰੱਕੀ ਦੇਖੋ। ਰੁਕਿਆ ਆਇਲ ਪੰਪ ਤੇ ਲਾ ਦੇ ਕੇਰਾਂ, ਫੁੱਲ ਕਰਾ ਦੇ ਟੈਂਕੀ 2350 ਦੀ।
ਬੈਠਾ, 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 ਬੈਠਾ।
ਲਓ ਵੀ, 20 ਰੁਪਏ ਦੀ ਟੈਂਕੀ ਕਰਾ ਲਈ ਪਲਟੀਨੇ ਦੀ ਫੁੱਲ, ਹੁਣ ਜਾਵਾਂਗੇ ਤੇਲ ਪਵਾ ਕੇ ਭੁੱਲ। ਤੇ ਲਓ ਵੀ, ਅੱਗੇ ਜਾ ਰਹੇ ਹਾਂ, ਵਲੌਗ ਦੇ ਨਾਲ ਬਣੇ ਰਹੋ। ਆਏ ਓਏ।
ਇਹ ਆਈ ਮਾਨਸਾ, ਸੋਹਣਾ ਮਾਨਸਾ।
ਹਾਂ, ਬਿਊਟੀਫੁਲ ਗਾਇਸ। ਆਹ ਗਲੀ ਸਾਰਿਆਂ ਨਾਲੋਂ ਘੈਂਟ ਆ ਮਾਨਸਾ ਦੀ, ਸੋਹਣੀ ਆ।
So beautiful. ਬਹੁਤ ਸੋਹਣਾ ਹੈ।
ਹਾਂ।
ਸਾਹਮਣੇ ਦੇਖੋ ਬਈ, ਇੱਧਰ ਹਸਪਤਾਲ ਵਾਲੇ ਪਾਸੇ ਮੋੜਤਾ ਹਾਰਲੇ। ਦਵਾਈਆਂ ਲਓ, ਹਸਪਤਾਲ ਦੀ ਨਿਊ ਬਿਲਡਿੰਗ ਬਣ ਰਹੀ ਹੈ, ਜੂਸ ਪੀਓ ਜਿਹਨੇ ਪੀਣਾ।
ਲਓ ਵੀ, ਮਾਨਸਾ ਦੀਆਂ ਗਲੀਆਂ ਦੇ ਵਿੱਚ ਸਾਡਾ ਮੋਟਰਸਾਈਕਲ ਖੱਦੂ ਖਾਂਦਾ ਪਾਉਂਦਾ ਤੁਰਿਆ ਜਾਂਦਾ ਗਾ ਤੇ ਟੀ ਟੀ ਕਰਦਾ ਤੁਰਿਆ ਜਾਂਦਾ ਗਾ। ਤੇ ਅੱਗੇ ਬਈ ਜਿੰਦਲ ਹਸਪਤਾਲ ਦੇ ਮੋੜ ਤਾਂ ਮੂਹਰ ਦੀ ਅੱਜ ਰੌਣਕ ਜਿਹੀ ਘੱਟ ਲੱਗੀ ਮਾਨਸਾ ਮੈਨੂੰ। ਲਓ ਵੀ ਮਿੱਤਰੋ, ਆਹ ਬਾਜ਼ਾਰ ਦੇ ਵਿੱਚ ਬੜੇ ਗੇੜੇ ਲਾਏ ਨੇ ਅੱਜ ਤੋਂ 4 ਸਾਲ ਪਹਿਲਾਂ। ਤੇ ਇੱਥੇ ਹੁੰਦੇ ਸੀ, ਮੈਂ ਤੇ ਹਰਮਨ ਇੱਥੇ ਖਾਂਦੇ ਸੀ ਗੋਲ ਗੱਪੇ ਤੇ ਲੈਂਦੇ ਸੀ ਨਜ਼ਾਰੇ ਤੇ ਟਿਊਸ਼ਨ ਲਾਉਂਦੇ ਹੁੰਦੇ ਸੀ। ਯਾਰ ਕਦੇ ਪਲਟੀਨੇ ਤੇ ਕਦੇ ਬੁਲਟ ਤੇ ਖੱਦੇ ਪਾਉਂਦੇ ਹੁੰਦੇ ਸੀ ਮਿੱਤਰੋ। ਹਾਂਜੀ ਮਿੱਤਰੋ, ਉੱਥੇ ਪਹੁੰਚ ਚੁੱਕੇ ਹਾਂ ਜਿੱਥੇ ਫ੍ਰੀ ਦੇ ਵਿੱਚ ਡਰੰਮੀ ਕੂਲ ਲੱਗਦਾ ਗਾ। ਤੇ ਦੇਖ ਸਕਦੇ ਹੋ ਤੁਸੀਂ, ਵਾਧੂ ਡਰੰਮੀ ਕੂਲ ਉਰੋਂ ਲਿਜਾ ਸਕਦੇ ਹੋਗੇ ਤੁਸੀਂ। ਤੇ ਬਿਲਕੁਲ ਫ੍ਰੀ ਆਫ ਕਾਸਟ ਮਿਲਦਾ ਹੈਗਾ ਇੱਥੇ ਡਰੰਮੀ ਕੂਲ, ਠੰਡਾ ਠੰਡਾ ਕੂਲ ਕੂਲ। ਮਾਨਸਾ ਦੀਆਂ ਗਲੀਆਂ ਪਾਊਡਰ ਵੰਡ ਰਹੀਆਂ ਨੇ।
14 ਨੰਬਰ ਗਲੀ, ਪਾਊਡਰ ਲੈ ਕੇ ਜਾ ਸਕਦੇ ਹਾਂ।
ਹਾਏ, ਬਹੁਤ ਪਾਊਡਰ ਹੀ ਪਾਊਡਰ ਆ। ਜਿਹੜਾ ਉਖਲੀ ਵੀ ਹੈ, ਉਖਲੀ ਵੀ ਹੈ।
ਐਸੇ
ਸਰਦਾਰ ਜੀ, ਉਖਲੀ ਵੀ ਹੈ। ਓ ਹੋ ਹੋ ਹੋ। ਮੈਨੂੰ ਤਾਂ ਲੱਗਦਾ 10-15 ਦਿਨਾਂ ਤੁਹਾਨੂੰ ਪਾਊਡਰ ਲਾਉਣ ਦੀ ਲੋੜ ਨਹੀਂ। ਲਓ ਬਈ, ਨਰਮਾ ਚੈੱਕ ਕਰੋ।
ਵਧੀਆ ਕੁਆਲਿਟੀ ਹੈ।
ਤਾਂ ਬੱਦਲ ਵੀ ਹੈ।
ਜੱਟ ਖੱਜਲ ਵੀ ਹੈ।
ਚੁਗਣ ਵਾਲੀਆਂ ਚਾਹੀਦੀਆਂ ਨੇ 10 ਦਿਨਾਂ ਨੂੰ।
ਬਰਾਊਨ।
ਲਓ ਬਈ, ਸ਼ਾਰਟਕਟ ਰਸਤਾ। ਮਾਨਸਾ ਦੀ ਮੰਡੀ ਦੇਖ ਸਕਦੇ ਹੋ ਤੁਸੀਂ, ਬਾਹਲੀ ਖੁੱਲੀ ਹੈ ਜੱਚ।
This is very very big.
ਇਹ ਆ ਨਰਮਾ ਮੰਡੀ ਤੇ ਜੀਰੀ ਮੰਡੀ,
ਰਾਜ ਮੰਡੀ ਤੇ ਸਬਜ਼ੀ
This is
ਅਨਾਜ ਮੰਡੀ ਆ। ਐਡੇ ਐਡੇ ਸ਼ਟਰ ਚਾਹੀਦੇ ਨੇ ਆਪਣੇ ਲਈ ਵੀ।
this is very very
ਆਓ ਵੀ ਪਿੱਪਲ ਤੇ ਪਿੱਪਲ
ਨਿੰਮ ਤੇ ਬਰੋਡਾ
20 ਬਰੋਡ।
this is very very big mandi.
ਲਓ ਵੀ ਇੱਧਰ ਜੇਸੀਬੀ ਲੱਗ ਰਹੀ ਆ ਤੇ ਉਧਰ ਸਾਹਮਣੇ ਆ ਗਿਆ
ਸ਼ੈੱਡ ਪਾਉਣਾ, ਸ਼ੈੱਡ ਪੈ ਰਿਹਾ ਬਈ।
ਵੱਡਾ ਰੋਡ ਸਰਸੇ ਵਾਲਾ। ਤੇ ਇੱਧਰ ਬੱਦਲ ਵੀ ਕਹਿੰਦਾ ਆਉਂਗਾ ਆਉਂਗਾ ਬਾਈ, ਮੰਜ਼ਿਲ ਤੇ ਪਹੁੰਚ ਜਾਣ ਦੇ ਸਾਨੂੰ।
This is very very big shed. ਇੱਧਰ ਆ ਗਈ ਸਬਜ਼ੀ ਮੰਡੀ।
ਇਹ ਆ ਗਈ ਸਬਜ਼ੀ ਮੰਡੀ ਬਾਈ ਸਾਹਿਬ ਮਾਨਸਾ ਕੀ।
ਤੇ ਲੌਂਗ ਮੰਡੀ, ਸਬਜ਼ੀ ਮੰਡੀ।
ਸੀ ਆ ਗਈ ਬਾਹਰ। ਲਓ ਬਾਈ, ਹੁਣ ਹਾਇਆਬੂਸਾ ਸਾਡਾ 40 ਤੇ ਜਾ ਰਿਹਾ, ਹੁਣ 100 ਦੀ ਸਪੀਡ ਤੇ ਜਾਊਗਾ।
ਮੈਂ ਪਹੁੰਚ ਗਿਆ ਮੇਨ ਰੋਡ ਤੇ।
ਐ ਗੱਡੀ ਜਾਂਦੀ ਏ ਛਲਾਂਗਾਂ ਮਾਰਦੀ। ਲਓ ਬਾਈ ਸਾਫ।
ਅੱਗੇ ਲੋਕੀ ਊਂ ਲਿਖੇ ਹੁੰਦੇ ਸੀ, ਹੁਣ ਲਿਖਾਈ ਫਿਰਦੇ ਨੇ ਗੱਡੀਆਂ ਦੇ ਉੱਤੇ ਕੰਪਨੀਆਂ ਕਰਦੀਆਂ, ਤੈਨੂੰ ਕੀ ਆ। ਲਓ ਵੀ ਰਮਨੱਤਾ ਕੈਂਚੀਆਂ ਤੋਂ ਮੋੜਤਾ ਸਾਬੋ ਤਲਵੰਡੀ ਨੂੰ ਜਾਂਦਾ ਰੋਡ। ਲੈ ਵੀ ਤੈਨੂੰ ਕੀ ਆ ਦੇ ਮੰਗਰੀ ਚੱਕਦੀ ਗੱਡੀ।
ਹੁਣ ਆਪਾਂ ਸਿੱਧੂ ਸਾਈਡ ਤੋਂ ਦੇਖਾਂਗੇ।
ਲਓ ਵੀ ਅੱਗੇ ਚੱਲ ਕੇ ਦਿਖਾਉਂਦੇ ਆ ਸੋਨੂੰ
ਸਿੱਧੂ ਸਾਈਡ ਤੋਂ
ਮੂਸੇ ਵਾਲੇ ਝੋਟੇ ਦੀ ਹਵੇਲੀ।
ਹਵੇਲੀ।
ਆਓ ਬਈ ਗੱਡੀਆਂ ਗੁੱਡੀਆਂ ਕੀ ਰੀਸ ਕਰਨਗੀਆਂ ਪਲਟੀਨੇ ਦੀਆਂ। ਜਾ ਰਿਹਾਗਾ 40 ਦੀ ਸਪੀਡ ਤੇ,
ਹਾਂ,
ਮਾਰੋ ਮਾਰ ਕਰਦਾ। ਲੈ ਵੀ ਸਵਿਫਟ ਜਿੰਨਾ ਤਾਂ ਇਹੀ ਭੱਜੀ ਜਾਂਦਾ ਪਲੈਟੀਨਾ ਸਾਡੇ ਵਾਲਾ 40 ਤੇ।
40 ਤੇ 50 ਹੋ ਜਾਏਗਾ।
ਜੇ 50 ਤੇ ਕਰਤਾ ਫਿਰ ਤਾਂ ਇਹ ਹਵਾ ਚ ਉੱਡੂ।
ਹੋ ਜਾਏ 50 ਤੇ।
ਬੱਦਲ ਨਾਲ ਨਾਲ ਜਾ ਰਹੇ ਨੇ।
ਆਪਾਂ ਨੂੰ ਮੰਜ਼ਿਲ ਤੇ ਨਹੀਂ ਪਹੁੰਚਣ ਦੇਣਾ।
ਬ੍ਰੇਕਾਂ ਪੈ ਗਈਆਂ, ਬ੍ਰੇਕਾਂ ਕੀ ਵਾਲਿਆ ਪਰਾਂ ਰੱਖ। ਲਓ ਵੀ ਸਾਰਿਆਂ ਨੂੰ ਬ੍ਰੇਕਾਂ ਲਾਉਣੀਆਂ ਪੈਣਗੀਆਂ। ਉਰੇ ਆ ਗਈ ਬ੍ਰਿਜਾ, ਸਾਨੂੰ ਲੰਘ ਜਾਣ ਦੇ ਭਾਈ। ਕਿਹੜਾ ਪਿੰਡ ਆ ਗਿਆ ਇਹ?
ਮੈਂ
ਰਮਨੱਤੇ ਵਾਲਾ।
ਰਮਦਿੱਤੇ ਵਾਲਾ ਹੈ, ਸਾਰੇ ਗੁਰੂ ਘਰ ਰਮਦਿੱਤੇ ਵਾਲਾ। ਜੈ ਹੋ ਬਾਬਾ।
ਰਮਦਿੱਤਾ ਗੁਰਦੁਆਰਾ।
ਦੇਖ ਜਾਂਦੀ ਹੈ ਪੁਲਿਸ ਵਾਲੀ ਮੂਹਰੇ ਗੱਡੀ, ਸਾਡੀ ਸਿਕਿਉਰਿਟੀ ਵਾਲੀ ਚੜਾਈ ਹੈ। ਔੜਤੀ ਰੇਸ਼।
ਉੱਪਰ ਉੱਪਰ ਕਲਾਊਡ ਜਾ ਰਹੇ ਹੈ।
ਬਾਈ ਰੱਬ ਨੇ ਕਰ ਰੱਖੀ ਹੈ ਬੱਦਲ ਬਾਈ, ਤੇ ਟਰਾਲੇ ਤੇ ਟਰਾਲਾ ਜਾ ਰਿਹਾ ਤੇ ਮੂਹਰੇ ਟੈਂਕਰ ਜਾ ਰਹੇ ਨੇ ਤੇ ਇੱਧਰੋਂ ਬਾਈ ਕ੍ਰੋਸਿੰਗ ਕਰ ਦਿਆਂਗੇ। ਦੇਖੋ ਬਾਈ ਕਿੰਨਾ ਲੰਮਾ ਟਰਾਲਾ, ਤੇ ਬਾਈ ਦੂਰ ਕੱਢਣੀ ਚਾਹੀਦੀ ਹੈ ਕ੍ਰੋਸਿੰਗ ਥੋੜ੍ਹੀ ਜਿਹੀ ਟਰਾਲੇ ਤੋਂ, ਤੇ ਕਈ ਵਾਰ ਵਿੱਚ ਨੂੰ ਹਵਾ ਖਿੱਚ ਲੈਂਦੀ ਹੈ ਮੋਟਰਸਾਈਕਲ ਤੇ, ਧਿਆਨ ਦਿਆ ਕਰੋ ਮਾੜਾ ਜਿਹਾ ਆਉਣ ਜਾਣ ਵੇਲੇ। ਤੇ ਦੇਖ ਸਕਦੇ ਹੋ ਬਾਈ ਕਿੱਡੇ ਕਿੱਡੇ ਟਰਾਲੇ KTC company ਦੇ ਜਾ ਰਹੇ ਨੇ, ਤੇ ਉੱਤੋਂ ਬੱਦਲ ਬਾਈ ਤੇ ਸੋਹਣਾ ਮੌਸਮ, ਤੇ ਯਾਰ ਹੋਣੀ ਪਲਟੀਨੇ ਤੇ ਤੁਰੇ ਜਾਂਦੇ ਨੇ। ਟ੍ਰੈਫਿਕ ਬਹੁਤ ਹੈ ਬਾਈ। ਤੇ PB 65 Mohali ਦੇ ਟਰਾਲੇ ਜਾ ਰਹੇ ਨੇਗੇ। ਇਹਨਾਂ ਦੇ ਵਿੱਚ ਮੇਰੇ ਹਿਸਾਬ 'ਚ ਕੰਕਰੀਟ ਆਉਂਦਾ ਯਾਰ।
ਉਹ ਕਹਿੰਦਾ ਵੀ ਕ੍ਰਾਸ ਨਹੀਂ ਕਰਦਾ।
ਦੇਖ ਰਹੀ ਤੇ ਕਿੰਨਾ ਖੇਡਦਾ ਹੈ।
ਇਹ ਟੈਂਕਰਾਂ ਦਾ ਭਾਂਡਾ ਨੇ।
ਜ਼ਿੰਦਗੀ ਇੱਕ ਸਫਰ ਹੈ ਸੁਹਾਨਾ, ਯਹਾਂ ਕੱਲ ਕਿਆ ਹੋ ਕਿਸਨੇ ਜਾਣਾ। ਹੌਲੀ ਬਾਬਿਓ। ਲਓ ਵੀ ਮੂਸੇ ਵਾਲੇ ਦੀ ਹਵੇਲੀ ਲੰਘ ਗਈ ਇੱਧਰ। ਆਉਂਦੇ ਹੋਏ ਆਵਾਂਗੇ, ਤੁਹਾਨੂੰ ਦਿਖਾਉਂਦੇ ਆ ਦੂਰੋਂ ਜ਼ੂਮ ਕਰਕੇ। ਨੀਂਦ ਹੀ ਘੱਟ ਹੈ ਚ ਫੋਨ 'ਚ।
ਉਹ ਦੇਖੋ।
ਉਹ ਆ ਗਈ।
ਉਹ ਲੰਘ ਗਈ। ਚੱਲ ਆਉਂਦੇ ਹੋਏ ਦਿਖਾਵਾਂਗੇ।
ਆਹਾ ਵੇ।
ਆ ਗਈ ਰੇਲ। ਆ ਬਾਬੇ ਰੇਲ ਗੱਡੀ ਦੇ ਥੱਲੋਂ ਦੀ ਟੱਪ ਕੇ ਲੰਘਿਆ। ਆਇਆ ਕਿਸੇ ਜਿੰਮ ਤੋਂ
ਆ ਗਏ।
ਯਾਰ ਇਹਦਾ ਬਾਬੇ ਆਹ ਦੇਖੋ, ਇੱਥੇ ਥਰਮਲ ਪਲਾਂਟ ਬਣਿਆ ਨਾ, ਬਣਾ ਵਾਲੀ। ਪਹਿਲਾਂ ਯਾਰ ਇੱਥੇ ਕੋਈ ਉਹਦੇ ਵਾਲੀ ਗੱਲ ਆ, ਟਾਹਲੀ ਦੀ ਛਾਵੇਂ, ਨਿੰਮ ਦੇ ਛਾਵੇਂ ਕੋਈ ਬੱਚਾ ਨਹੀਂ ਬਹਿੰਦਾ ਸੀਗਾ। ਤੇ ਬਾਈ ਹੁਣ ਉਰੇ ਦੇਖ ਲਾ ਰੌਣਕਾਂ ਲੱਗੀਆਂ ਪਈਆਂ ਨੇਗੀਆਂ ਥਰਮਲ ਪਲਾਂਟ ਬਣਨ ਕਰਕੇ। ਘੱਟੋ ਘੱਟ 500 ਤਾਂ ਇੱਥੇ ਦੁਕਾਨ ਬਣ ਗਈ ਹੋਣੀ ਮੇਰੇ ਵੀਰੋ। ਦੇਖ ਸਕਦੇ ਹੋ ਤੁਸੀਂ ਅੱਗੇ ਬਾਈ ਧੂੜ ਵੀ ਹੈਗੀ ਹੈ ਇੱਥੇ, ਵਾਧੂ ਮਿਲੂ ਧੂੜ ਆਪਾਂ ਨੂੰ। ਗੱਲ ਕਰ ਯਾਰ, ਸੜਕ ਇਹਦੇ ਅੱਗੇ ਵਧੀਆ ਨਹੀਂ ਹੈਗੀ ਥੋੜ੍ਹੀ ਜਿਹੀ, ਤੇ ਬਹੁਤ ਪੈਸਾ ਲਾਉਂਦੀ ਆ ਗੌਰਮੈਂਟ। ਵੈਸੇ ਬਈ ਆਲੇ ਦੁਆਲੇ ਦੁਕਾਨਾਂ ਵਾਲਿਆਂ ਨੂੰ ਵੀ ਵਧੀਆ ਰੁਜ਼ਗਾਰ ਮਿਲ ਗਿਆ, ਪੰਜਾਬੀ ਨੌਜਵਾਨ ਕੰਮ ਕਰਦੇ ਨੇਗੇ ਉਰੇ। ਤੇ ਦੇਖ ਸਕਦੇ ਹੋ ਤੁਸੀਂ ਵੀ ਇੱਥੇ ਅਸੀਂ ਬਾਈਕ ਰੋਕ ਕੇ ਦਿਖਾਇਆ, ਵਧੀਆ ਵਿਊ ਆ ਰਿਹਾ ਸੀਗਾ। ਤੇ ਪਿੱਛੇ ਦੇਖ ਸਕਦੇ ਹੋ ਤੁਸੀਂ, ਤੇ ਅੱਗੇ ਜਾ ਕੇ ਆਹ ਖੇਤਾਂ ਜਿਹਾਂ ਦੇ ਓਹਲੇ ਦੀ ਦਿਖਾਇਆ। ਦੇਖੋ ਤੁਸੀਂ ਤਿੰਨਾਂ ਦਾ ਵਿਊ ਕਿੰਨਾ ਸੋਹਣਾ ਆ ਰਿਹਾ ਥਰਮਲ ਪਲਾਂਟਾਂ ਦਾ। ਸੋ ਵੀਡੀਓ ਦੇ ਨਾਲ ਬਣੇ ਰਹੋ ਬਾਈ। ਆ ਬਾਈ ਕਹਿੰਦੇ ਦਰਖਤ ਨਹੀਂ ਹੈਗੇ ਪੰਜਾਬ 'ਚ। ਆਹ ਦੇਖੋ ਬਾਈ ਕਿੰਨੇ ਦਰਖਤ ਨੇ ਸੜਕ ਦੇ ਆਲੇ ਦੁਆਲੇ। ਜਾਂਦੀ ਆ ਪੈਂਦੀ ਤੱਕ। ਅੱਜ ਬਾਈ ਕੋਈ ਵੀ ਗੱਡੀ ਕ੍ਰਾਸ ਨਹੀਂ ਕਰਨ ਦਿੱਤੀ ਮਿੱਤਰਾਂ ਨੇ ਮੂਹਰੇ, ਜਾਂਦਾ ਪਲਟੀਨਾ 100 ਤੇ। ਬਈ ਅੱਜ ਪਲਟੀਨੇ ਨੇ ਸਿਰਾ ਕਰਾਤਾ ਤੇ ਦੱਸਦਾ ਪਤੰਦਰ 40 ਤੇ ਜਾਂਦਾ 70-80 ਤੇ ਸੀਗਾ। ਤੇ ਕਿਸੇ ਟਰਾਲੇ ਗੱਡੀ ਵਾਲੇ ਮੂਹਰੇ ਲੰਘਣੇ ਦਾ। ਇੱਧਰ ਰੀਤ ਬੈਠੀ ਆ ਮੇਰੇ ਨਾਲ ਬਾਈਕ ਦੇ ਵਿਚਾਲੇ, ਤੇ ਇਹ ਕਹਿੰਦੀ ਭੀੜ ਹੁੰਦੀ ਐ, ਵਿਚਾਲੇ ਕਿੱਧਰ ਫਸ ਗਈ। ਤੇ ਇਹਨੂੰ ਪਿੱਛੇ ਬਿਠਾਉਣਾ ਕਿਹਾ ਸੀ ਮੈਂ, ਪਿੱਛੇ ਬਹਿ ਜਾ, ਕਹਿੰਦੀ ਪਿੱਛੇ ਮੈਂ ਡਿੱਗ ਜੂੰਗੀ। ਬਾਈ ਆਰਾਮ ਖੜਾ, ਲੱਤਾਂ ਦੁਖਣ ਲੱਗ ਗਈਆਂ। ਜੱਗੇ ਰਾਮ ਤੇ ਤੀਰਥ ਆ ਗਏ। ਇੱਧਰ ਜਾਂਦੇ ਹਰਿਆਣੇ ਨੂੰ। ਕਿਉਂ ਰੀਤ, ਕਿਵੇਂ ਦਾ ਸਫ਼ਰ? ਆ ਬਈ ਤਲਵੰਡੀ ਸਾਬੋ ਵਾਲਾ ਰੋਡ ਛੱਡ ਕੇ ਤੇ ਹੁਣ ਦੂਜੇ ਰੋਡ ਪੈ ਗਏ ਪਿੰਡਾਂ ਵੱਲ, ਗੱਭਰੂ ਪੰਜਾਬ ਦੇ। ਹਾਂ ਵੀ ਕੁੱਤਿਆ, ਕਿਵੇਂ ਆ? ਸਤਿ ਸ੍ਰੀ ਅਕਾਲ। ਲੈ ਵੀ ਚਲੋ, ਖਾਲੀ ਹੋ ਗਿਆ ਰੋਡ ਟਪਾ ਦਾ ਹਾਰਲੇ। ਸੱਜਣੋ, ਟਿੱਬਿਆਂ ਦੇ ਇਲਾਕਿਆਂ 'ਚ ਆ ਗਏ ਵੀ ਕਿੱਡਾ ਉੱਚਾ ਟਿੱਬਾ ਦੇ 4 ਫੁੱਟ ਤੇ ਨਰਮਾ ਦੇ ਨੀਚੇ ਝੋਨਾ ਆ ਗਿਆ ਮੇਰੇ ਵੀਰੋ। ਲੈ ਵੀ ਮਾਹੌਲ ਪੂਰਾ ਗਰਮ ਹੋ ਰਿਹਾ, ਇੱਧਰ ਸੂਰਜ ਵੀ ਮਘਦਾ ਹੋਇਆ ਤੇ ਐਡੇ ਐਡੇ ਖੰਭੇ ਦੇਖੋ ਬਈ। ਬਾਈ ਇਹੋ ਜਿਹੇ ਇਲਾਕੇ 'ਚ ਗਏ ਹੋਏ ਆ ਬਾਈ, ਕਿੱਲਿਆਂ ਦੇ ਕਿੱਲੇ, 20-20, 40-40 ਕਿੱਲੇ ਸਿੱਧੇ ਨਰਮੇ ਦੇ ਹੀ ਆ ਬਾਈ। ਦੇਖ ਸਕਦੇ ਹੋ ਤੁਸੀਂ ਬਾਈ, ਮੋਟਰਸਾਈਕਲ ਥੋੜ੍ਹਾ ਜਿਹਾ ਤੇਜ਼ ਸੀਗਾ, ਮੈਨੂੰ ਲੱਗਦਾ ਹੌਲੀ ਕਰਨਾ ਪਊ। ਤੇ ਬਾਹਲਾ ਭਜਾਉਂਦਾ ਬਾਈ ਮੁੰਡਾ, ਇਹਦੇ ਪੈਰ ਨਹੀਂ ਲੱਗਣ ਦਿੰਦੇ। ਦੇਖੋ ਸੜਕਾਂ ਵੀ ਦੇਖੋ ਬਾਈ, ਜਿਵੇਂ ਆਪਣੇ ਹੁੰਦੇ ਸੀਗੇ ਪਹਿਲਾਂ ਨਰਮਾ, ਉੱਦਾਂ ਵੀ ਨਰਮਾ ਨੇਗੇ।
ਤੇ ਨਰਮਾ ਕਪਾਹ ਬਹੁਤ ਬੀਜਦੇ ਨੇ ਇੱਧਰ ਦੇ ਲੋਕ। ਤੇ ਆਪਾਂ ਤਲਵੰਡੀ ਸਾਬੋ ਤੋਂ ਸਾਈਡ 'ਤੇ ਗਏ ਥੋੜ੍ਹਾ ਕਾਲਿਆਂ ਵਾਲੀ ਮੰਡੀ ਵੱਲ ਨੂੰ। ਤੇ ਆਹ ਦੇਖ ਸਕਦੇ ਹੋ ਤੁਸੀਂ ਬਾਈ, 20-20, 40-40 ਕਿੱਲੇ ਨਰਮੇ ਦੇ ਇੱਧਰਲੇ ਪਾਸੇ ਵੀ, ਤੇ ਆਹ ਦੂਜੇ ਪਾਸੇ ਦਿਖਾਉਣ ਡਿਆ ਤੁਹਾਨੂੰ। ਉਹ ਦੇਖੋ ਬਾਈ, ਦੂਰ ਤੱਕ ਨਿਗਾਹ ਜਾਂਦੀ ਹੈਗੀ ਤੇ ਨਰਮਾ ਹੀ ਨਰਮਾ, ਨਰਮਾ ਹੀ ਨਰਮਾ। ਚੁਗਣ ਲਈ ਤਿਆਰ ਹੋ ਜਾਓ ਬਾਈ, ਵਿੱਚ ਵਿੱਚ ਚਿੱਟਾ ਵੀ ਹੋ ਰਿਹਾ, ਮੀਂਹ ਪਈ ਜਾਂਦਾ ਉੱਤੋਂ, ਤੇ ਮਾਹੌਲ ਪੂਰਾ ਠੰਡਾ ਮਾਹੌਲ ਹੋ ਰਿਹਾ ਜੀ ਅੱਜ। ਤੇ ਆਪਾਂ ਅੱਧਾ ਘੰਟਾ ਹੋ ਗਿਆ ਤੁਰਿਆਂ ਨੂੰ ਤੇ ਘੰਟੇ ਸਵਾ ਘੰਟੇ ਦੇ ਵਿੱਚ ਪੁੱਜ ਜਾਂਗੇ ਆਪਣੀ ਮੰਜ਼ਿਲ 'ਤੇ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਪਿੰਡ ਦਾ ਪਾਣੀ ਹੈ ਨਾ।
This is very, very water.
Very very water ਕੀ ਹੁੰਦਾ?
Very, very, ਬਹੁਤ ਜ਼ਿਆਦਾ।
ਮੋਸਟ।
ਹਾਂ, very most. Hey. Very, very.
This is a ਸੜਕ is plastic, plastic ਸੜਕ ਹੈ ਇਹ। ਪਲਾਸਟਿਕ ਦਾ ਮਟੀਰੀਅਲ। ਲਓ ਵੀ ਛੱਪੜ ਦੇਖੋ, ਆਪਣੇ ਲੋਕ ਰੋਕੀ ਜਾਂਦੇ ਨੇ, ਇੱਥੇ ਖੁੱਲ੍ਹਾ ਛੱਡਿਆ ਪਿਆ ਆਲੇ ਦੁਆਲੇ ਤੇ ਕੰਧਾਂ ਕੁੰਧਾਂ ਵਗੈਰਾ ਕੱਢੀਆਂ ਨੇ ਤੇ ਮੱਝਾਂ ਦੇ ਨਹਾਉਣ ਨੂੰ ਬਹੁਤ ਵਧੀਆ। ਤੇ ਬੋਹੜ ਬਾੜ ਵੀ ਆਲੇ ਦੁਆਲੇ ਲੱਗੇ ਹੋਏ ਨੇਗੇ। ਪੁਰਾਣੇ ਪੰਜਾਬ ਦੀ ਯਾਦ ਆਉਂਦੀ ਹੈ ਦੇਖੋ, ਜਦੋਂ ਆਲੇ ਦੁਆਲੇ ਬੋਹੜ ਲੱਗੇ ਹੋਣ ਛੱਪੜਾਂ ਦੇ। ਕਿੰਨੂਆਂ ਦਾ ਬਾਗ।
ਆਪਾਂ ਆ ਚੁੱਕੇ ਹਾਂ ਕਿੰਨੂਆਂ ਦੇ ਬਾਗ 'ਚ।
ਕਿੰਨੂਆਂ ਦੇ ਬਾਗ 'ਚ।
ਦੇਖੋ, ਇੱਧਰ ਤੇ ਕਿੰਨੂ ਨਹੀਂ ਲੱਗ ਰਹੇ।
ਲਓ ਵੀ ਮੋੜ ਤੇ ਗਏ ਪਹੁੰਚ, ਜਿਹੜੇ ਪਿੰਡ ਆਪਾਂ ਜਾਣਾ ਸੀ ਬਈ, ਹਰਿਆਣੇ ਦਾ ਸ਼ੁਰੂਆਤੀ ਪਿੰਡ ਹੈਗਾ ਤੇ ਹਰਿਆਣੇ ਦਾ ਇੱਥੋਂ ਪਤਾ ਲੱਗ ਜਾਂਦਾ ਬਈ। ਸਾਈਡ ਤੇ ਰੋਡ ਹੁੰਦਾ ਗਾ ਤੇ ਫਿਰਨੀ ਦੇ ਵਿੱਚ ਆਹ ਪੱਥਰ ਜਿਹਾ ਪਾਇਆ ਹੁੰਦਾ ਗਾ ਤੇ ਆਉਂਦਿਆਂ ਨੂੰ ਮੱਥੇ ਲੱਗ ਗਿਆ ਵੀ ਸਿੱਧਾ ਬੋਹੜ, ਬੋਹੜ ਦੇ ਨਾਲ ਹੀ ਬਈ ਟੋਭਾ।
ਲਓ ਵੀ ਆਪਣਾ ਸਵਾਗਤ ਕਰਨ ਲਈ ਢੱਠਾ ਪਹੁੰਚ ਦੇਖੀ, ਲੰਘ ਜਾਣ ਦੇ ਸਾਨੂੰ।
ਆ ਗਿਆ ਵੀ ਢੱਠਾ ਸਵਾਗਤ ਕਰਨ ਦੇ ਲਈ ਤੇ ਅੱਗੇ ਲਓ ਵੀ ਆਪਾਂ ਮੰਜ਼ਿਲ ਤੇ ਪਹੁੰਚ ਚੁੱਕੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ।